ਕਿਸਾਨ ਤੇ ਮਜ਼ਦੂਰ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਧਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਰਾਵੋ, ਅਸੀਂ ਕੋਈ ਵੀ ਬੰਦਾ ਜਿਹੜਾ ਜਦੋਂ ਵੀ ਆਪਾਂ ਸਰਕਾਰ ਤੋਂ ਲੋਨ ਲੈਂਦੇ ਹਾਂ, ਬੈਂਕ ਤੋਂ ਜਾਂ ਕਿਸੇ ਵੀ ਕੰਪਨੀ ਤੋਂ ਆਪਾਂ ਲੋਨ ਲੈਂਦੇ ਹਾਂ, ਆਪਣਾ ਕਿਸੇ ਦਾ ਜੀ ਨਹੀਂ ਕਰਦਾ ਵੀ ਅਸੀਂ ਉਹ ਪੈਸੇ ਨਹੀਂ ਮੋੜਨੇ। ਅਸੀਂ ਆਪਦਾ ਜਿਹੜਾ ਜ਼ਮੀਨ ਜਦੋਂ ਬੈਂਕ ਤੋਂ ਲੋਨ ਲੈਂਦੇ ਹਾਂ, ਚਾਹੇ ਜ਼ਮੀਨ ਗਹਿਣੇ ਕਰੀਏ ਜਾਂ ਗਹਿਣੇ ਧਰੀਏ, ਚਾਹੇ ਮਕਾਨ ਦੀ ਰਜਿਸਟਰੀ ਕਰਾਈਏ, ਰਜਿਸਟਰੀਆਂ ਅਸੀਂ ਸਾਰਾ ਕੁਝ ਦਿੰਦੇ ਹਾਂ। ਪਰ ਆਪਾਂ ਨੂੰ ਵੀ ਪਤਾ ਹੁੰਦਾ ਵੀ ਆਪਣੇ ਤੇ ਕੀ ਬਿਪਤਾ ਪੈ ਜਾਵੇ। ਪਰ ਉਹ ਹੁਣੇ ਜਿਵੇਂ ਆਪਣੇ ਵੀਰ ਨੇ ਵੀ ਲੋਨ ਲਿਆ, ਇਹਨੇ ਉਦੋਂ ਬਾਅਦ ਸਹੀ ਲੋਨ ਇਹਦਾ ਕਿਸ਼ਤਾਂ ਭਰਦਾ ਰਿਹਾ, ਮੁਲਾਜ਼ਮ ਵੀ ਲੱਗਿਆ ਹੋਇਆ ਹੋਮਗਾਰਡ ਦੇ ਵਿੱਚ। ਉਦੋਂ ਬਾਅਦ ਉਹ ਵੀਰ ਬਿਮਾਰ ਹੁੰਦਾ, ਉਹਦਾ ਡਾਇਲਿਸਿਸ ਹੁੰਦਾ, ਦੋ ਸਾਲ ਡੇਢ ਸਾਲ ਹੋ ਗਏ ਉਹਨੂੰ ਵਿਚਾਰੇ ਨੂੰ ਮੰਜੇ 'ਤੇ ਪਿਆ ਬੈੱਡ 'ਤੇ। ਜਦ ਤੋਂ ਉਹਨੇ ਪੈਸੇ ਦੀ ਜਿਹੜੀ ਅੱਗੇ ਪਹਿਲਾਂ ਕਿਸ਼ਤਾਂ ਭਰਦਾ ਸੀ, ਉਹ ਕਿਸ਼ਤਾਂ ਰੁਕ ਗਈਆਂ। ਉਹਦੇ ਤੋਂ ਸਾਰ ਹੋ ਗਿਆ, ਮਤਲਬ ਭਰਨ ਤੋਂ ਵਜ੍ਹਾ ਬਣ ਗਈ ਵੀ ਬਿਮਾਰੀ ਕਾਰਨ। ਹੁਣ ਬੈਂਕ ਵਾਲਿਆਂ ਦਾ ਕੀ ਹੁੰਦਾ, ਉਹਨਾਂ ਨੇ ਤਾਂ ਆਪਦੀ ਉਹ ਜਿਹੜੀ ਕਲਮ ਹੈ ਉਹ ਚਲਾਈ ਜਾਂਦੇ ਨੇ, ਉਹ ਵਿਆਜ 'ਤੇ ਵਿਆਜ, ਵਿਆਜ 'ਤੇ ਵਿਆਜ। ਅੱਗੇ ਜਿਵੇਂ ਦੱਸਦੇ ਨੇ ਵੀਰ ਵੀ ਬਾਰਾਂ ਸਾਢੇ ਬਾਰਾਂ ਲੱਖ ਰੁਪਈਆ ਇਹਨਾਂ ਨੇ ਲੋਨ ਲਿਆ ਸੀ, ਉਹਦੀਆਂ ਇਹ ਤਕਰੀਬਨ ਛੇ ਸੱਤ ਲੱਖ ਰੁਪਈਆ ਉਹਦੇ ਚੋਂ ਭਰ ਵੀ ਚੁੱਕੇ ਨੇ, ਸਾਢੇ ਸੱਤ ਲੱਖ ਰੁਪਈਆ ਉਹਦੇ ਚੋਂ ਭਰ ਚੁੱਕੇ ਨੇ। ਪਰ ਉਹ ਕੀ ਹੈ, ਜਿਹੜੀ ਬੈਂਕ ਦਾ ਜਿਹੜੀ ਵੀ ਕੰਪਨੀ ਹੈ, ਉਹ ਅਜੇ ਵੀ ਬਹੁਤ ਵੱਡੀ ਅਮਾਉਂਟ ਇਹਨਾਂ ਕੰਨੀ ਖੜੀ ਕਰੀ ਬੈਠੇ ਨੇ। ਉਹਦੇ 'ਤੇ ਕੀ ਹੈ, ਫਿਰ ਹੁਣ ਉਹ ਜਿਵੇਂ ਅੱਜ ਵੀ ਆਏ ਨੇ ਗਰੰਟ ਕਬਜ਼ੇ, ਇੱਥੋਂ ਦਾ ਜਿਹੜਾ ਮਹਿਕਮਾ ਸਾਰਾ, ਸਰਕਾਰਾਂ ਉਹ ਸਾਰੀਆਂ ਭ੍ਰਿਸ਼ਟ ਨੇ, ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਕਿਵੇਂ ਉਹ ਤੁਹਾਨੂੰ ਦੱਸਦੇ ਸੀ ਵਕੀਲਾ ਕਿਵੇਂ ਬੋਲਦਾ ਸੀ ਵੀ ਸਾਡਾ ਅਸੀਂ ਫੋਰਸ ਵੱਧ ਲਿਆਵਾਂਗੇ ਜੀ, ਅਸੀਂ ਫਲਾਣਾ ਲਿਆਵਾਂਗੇ ਜੀ। ਭਰਾਵੋ, ਆਪਣਾ ਵੀ ਇਹ ਇੱਕ ਜਥੇਬੰਦੀ ਵੱਲੋਂ ਇਹ ਹੈਗਾ ਵੀ ਆਪਣਾ ਜਿਵੇਂ ਆਪਾਂ ਕਹਿੰਦੇ ਵੀ ਬੱਚਿਆਂ ਬੱਚੀ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ, ਇਹ ਬਿਲਕੁਲ ਸਹੀ ਹੈ। ਆਪਾਂ ਆਪਣੀ ਇਹ ਵੀਰ ਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਤੀ, ਆਪਾਂ ਇੱਕ ਜਥੇਬੰਦੀ ਦੇ ਤੌਰ 'ਤੇ ਵੀ ਇੱਕ ਅਪਾਹਜ ਬੰਦਾ, ਉਹਦੇ ਤੇ ਵਿਪਤਾ ਪੈ ਗਈ, ਵੀ ਉਹਦੇ ਆਪਾਂ ਹੱਕ ਉਹਦੇ ਹੱਕ ਜਾ ਕੇ ਖੜ੍ਹੇ ਹਾਂ। ਆਪਾਂ ਨਹੀਂ ਕਹਿੰਦੇ ਵੀ ਪੈਸੇ ਨਾ ਭਰੀਏ ਬੈਂਕ ਦੇ, ਪਰ ਉਨੇ ਕੁ ਪੈਸੇ ਭਰੇ ਜਾਣ, ਇਹ ਤੋਂ ਲਏ ਜਾਣ ਜਿੰਨੇ ਇਹ ਪੈਸੇ ਦੇ ਸਕਦਾ। ਇਹ ਨਹੀਂ ਹੈਗਾ ਵੀ ਇਹ ਇਹਦਾ ਗਲ ਵੱਢਿਆ ਜਾਵੇ ਵੀ ਉਹ ਬਾਰਾਂ ਤੋਂ ਹੁਣ ਚੌਦਾਂ ਪੰਦਰਾਂ ਲੱਖ ਰੁਪਈਆ ਭਰਾਉਣ। ਆਪਾਂ ਕਹਿੰਦੇ ਵੀ ਜਿੰਨੇ ਵਿਆਜ ਇਹਨੇ ਪੈਸੇ ਲਏ ਨੇ, ਜਿੰਨੇ ਭਰ ਚੁੱਕੇ ਨੇ, ਵਿਆਜ ਸਮੇਤ ਉਹਦੇ ਪੈਸੇ ਕੱਟਣ, ਉਹਦੇ ਪੈਸੇ ਕੱਟ ਕੇ ਜਿਹੜੀ ਬਾਕੀ ਬਾਕੀ ਰਕਮ ਹੈ ਲੈ ਲੈਣ, ਪਰਿਵਾਰ ਇਹ ਆਪਦਾ ਪ੍ਰਬੰਧ ਕਰ ਲੂਗਾ। ਇਹਦਾ ਟਾਈਮ ਮਤਲਬ ਜਿੰਨਾ ਚਿਰ ਪਰ ਇਹ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਪੈਸੇ ਨਾ ਭਰਨ, ਆਪਾਂ ਕਹਿੰਦੇ ਵੀ ਇਹਨਾਂ ਕੋਲ ਪੈਸੇ ਤਿਆਰ ਹੋ ਜਾਣਗੇ, ਆਪਦਾ ਕਰ ਲੈਣਗੇ ਕੁਛ, ਵੀ ਉਹ ਭਰ ਦੇਣਗੇ। ਪਰ ਇਹ ਨਹੀਂ ਹੈਗਾ ਵੀ ਉਹ ਅੱਜ ਇਹ ਜਿਵੇਂ ਕਹਿੰਦੇ ਨੇ ਵੀ ਅੱਜ ਇਹ ਪੈਸੇ ਭਰ ਦਿਓ ਜੀ, ਸਾਨੂੰ ਹੋਰ ਦੇ ਦਿਓ, ਵੀ ਇਹ ਪਰਿਵਾਰ ਦੀਆਂ ਮਜਬੂਰੀਆਂ ਨੇ। ਜੇ ਮਜਬੂਰੀਆਂ ਨੇ, ਹੁਣ ਸਾਨੂੰ ਕਹਾਉਣ ਦੀ ਕੀ ਲੋੜ ਹੈ? ਸਾਡੇ ਇੱਥੇ ਜਿਹੜਾ ਮਹਿਕਮਾ ਸਾਰਾ ਇਸ ਤਰ੍ਹਾਂ ਨਾ ਕੋਈ ਨੌਕਰੀ ਦਾ ਪ੍ਰਬੰਧ ਹੈ, ਬੱਚੇ ਨੇ ਉਹ ਵਿਚਾਰੇ ਬੇਰੁਜ਼ਗਾਰ ਤੁਰੇ ਫਿਰਦੇ ਨੇ। ਵੀ ਇਸ ਕਰਕੇ ਜਿਵੇਂ ਕਹਿੰਦੇ ਨੇ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਭਰਾਵੋ, ਇਹਦਾ ਤੁਹਾਨੂੰ ਇਕੱਠੇ ਹੋ ਕੇ ਆਪ ਰਾਖੀ ਕਰਨੀ ਪੈਣੀ ਹੈ, ਤਾਂ ਜਾ ਕੇ ਤੁਹਾਡੇ ਇਹ ਮਸਲੇ ਨੇ ਜਿਹੜੇ ਹੱਲ ਹੋਣੇ ਨੇ। ਜਿਵੇਂ ਹੁਣ ਉਹ ਦੇਖੋ ਵੀ ਕਿਵੇਂ ਉਹ ਮਤਲਬ ਬੋਲਦਾ ਸੀ, ਮੈਂ ਵੱਡੀ ਫੋਰਸ ਲੈ ਕੇ ਆਉਂਗਾ, ਮੈਂ ਗੱਲ ਨੂੰ ਤੁਸੀਂ ਕਿੰਨੇ ਕੁ ਦਿਨ ਬੈਠ ਜਾਓਗੇ। ਇਹ ਸਾਰੇ ਡਰਾਬੇ ਨੇ ਇਹਨਾਂ ਦੇ। ਆਪਾਂ ਇਹਨਾਂ ਡਰਾਬਿਆਂ ਨੂੰ ਪਹਿਲਾਂ ਹੀ ਜਾਣਦੇ ਹਾਂ। ਆਪਾਂ ਇਹਨਾਂ ਨੂੰ ਜ਼ਿਆਦਾ ਇਹਨਾਂ ਨੂੰ ਬਹਿਸ ਕਰਨ ਦਾ ਕੋਈ ਲੋੜ ਹੀ ਨਹੀਂ ਸੀ। ਉਹਨਾਂ ਨੂੰ ਅਸੀਂ ਦੱਸਤਾ ਵੀ ਆਹ ਗੱਲ।